ਸਾ ਪੋਈ ਇਹ ਪੁਰਲਾ ਬਲ ਸੰਤੋਖ ਸਿੰਘ ਦਿਵਾਲਾ ਪ੍ਰਧਾਨ ਸਾਹਿਬ ਉਹਨਾਂ ਬਈ ਸੰਤੋਖ ਸਿੰਘ ਦਿਵਾਲਾ ਇੰਦਰਪ੍ਰੀਤ ਦਿਵਾਲਾ ਜਿਹੜਾ ਅੰਦਰ ਦੇ ਬਸਿਆ ਹੈ ਅਵਤਾਰ ਸਿੰਘ ਗਿੱਲ ਕੋਟ ਸੁੱਕਾ ਕੋਟ ਕੈਨੇਡਾ ਸੁੱਕਾ ਕੋਟ ਕੈਨੇਡਾ ਨਵੀ ਖੜ ਅੱਚਰਵਾਲ ਨਵੀ ਖੜ ਅੱਚਰਵਾਲ ਕੋਪੀ ਸੈਨਪੁਰ ਜਿਸ ਕਾਰਨ ਕਰੰਗਣਾ ਗੋਗੇ ਹਰੀਵਰ ਪਾ 44 ਸੈਕਿੰਡ 50 ਪੁਆਇੰਟ ਦਾ ਸਮਾਂ ਬਾਈ ਜੀ 44 50 ਸੁੱਖਾ ਕੋਟ ਕੈਨੇਡਾ ਲਾਓ ਮੇਰਾ ਵੀ ਜੋੜੋ ਅਗਲੀ ਔਣੀ ਸਰਦਾਰ ਬਹਾਦਰ ਸਿੰਘ ਜੀ ਕਜਲਾ ਯੂਕੇ ਦੁਆਬਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਵਾਹ ਮੋਟਰਸਾਈਕਲ ਵਾਲਿਆ 7135 ਵਾਲਾ ਗੱਬਰੋ ਜੋੜੋ ਜੋੜੀ ਅਸੀਂ ਸਮੂਹ ਇਲਾਕਾ ਨਿਵਾਸੀ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦੇ ਖੇਡ ਮੇਲੇ ਵਾਸਤੇ ਸਾਨੂੰ ਵੱਡਾ ਯੋਗਦਾਨ ਦਿੱਤਾ ਹੈ। ਫਰਵੈਟ ਹਟ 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 ਜੀ ਫਰਵੈਟ ਇਹ ਉੱਪਰਲੇ ਪਾਸੇ ਜਿਹੜਾ ਕਾਲਾ ਬੋਲਦਾ ਜੀ ਇਹ ਤਲਾਵਰ ਸਿੰਘ ਦਿੱਲੀ ਰਾਣੇ ਵੱਲ ਟੱਪਰੀਆਂ ਤੇਰਸੇਮ ਸਿੰਘ ਸੇਮਾ ਹਿਆਲਾ ਦੁਆਬਾ ਤੇ ਅੰਦਰਲੇ ਪਾਸੇ ਸੀਤਲ ਸਿੰਘ ਅਰਚਾ ਦੁਆਬਾ ਗਰਜੀਤ ਸਿੰਘ ਅਰਚਾ ਸੋਨਾ ਅਰਚਾ ਜਸਵੀਰ ਖਵਾਚੋ ਹੋ ਬੱਚੋ ਬੱਚੋ ਜੱਗੀ ਭਾਮਿਆ ਜੱਸਾ ਵਦੇਸ਼ਾ 47 47 ਦਾ ਸਮਾਂ ਵਜਦੀ ਸਾਰੇ ਭਰਾਵਾਂ ਦਾ ਆਈ ਮੜੇ ਭਾਜੀ ਸਾਰੇ ਭਰਾਵਾਂ ਦਾ ਮੈਂ ਟੋੜੀ ਆ ਗਿਆ ਕੰਡ ਲੋ ਦੇਖੋ ਜਾਰੀ ਨੀਗਾ ਕੀ ਫੀਡ ਹੈ ਆ ਆ ਗਿਆ ਜਿਹੜਾ ਬਾਈ ਜੀ ਇਹ ਸਕੰਦਰਪੁਰ ਜਾਵੇ ਕਾਤਾ ਸਿੰਘ ਸਕੰਦਰਪੁਰਾ ਗੁਰਵਿੰਦਰ ਸਕੰਦਰਪੁਰ ਉਹ ਨਾਲ ਇਹ ਨਾਲ 나జర్ ਸਿੰਘ ਸਕੰਦਰਪੁਰ ਵੀ ਵਾਕਿਆ ਲੋਕ ਬੋਲੀਆਂ ਵੀ ਮਸ਼ਹੂਰ ਹੋਈਆਂ ਆਵੇ 나જરા ਵਾਹਵੇ 나જરા ਬੋਤਾ ਬੰਦ ਦਰਵਾਜ਼ੇ ਬੁੱਤੇ ਤੇਰੇ ਨੂੰ ਪਾਉਂਦਾ ਟੋਕਰਾ ਤੈਨੋਂ ਕੋ ਪ੍ਰਸ਼ਾਦ ਦੇ ਕਿੱਥੇ ਵਿੱਚ ਨਾਚੀ ਮੇਰੀ ਮੇਰੀ ਧੰਕ ਸੁਆਦਰ ਦਰਵਾਜ਼ੇ ਸਿਕੰਦਰਪੁਰ ਉੱਪਰ 42 15ਵੇਂ ਇਹ ਸਿਕੰਦਰਪੁਰ ਜਾਵੇ ਨਾਚਨ ਸਿੰਘ ਰਵ ਜਿਹੜਾ ਬੱਲੇ ਪਾਸੇ ਵੱਜ ਗਿਆ ਸਿਕੰਦਰਪੁਰ ਦਾ ਵੀ ਧੰਨਵਾਦ ਕਰਦੇ ਹਾਂ ਸਾਰੇ ਮਿੱਤਰਾਂ ਦਾ ਧੰਨਵਾਦ ਵੀਰੋ ਜਿਹਨਾਂ ਨੇ ਅੱਜ ਦੇ ਮੇਲੇ 'ਚ ਪਹੁੰਚ ਕੇ ਸਾਡੇ ਮੇਲੇ ਦੀ ਰੌਣਕ ਵਾੜੀ ਤੁਹਾਨੂੰ ਵੀ ਧੰਨਵਾਦ ਕਰਦੇ ਹਾਂ ਵੀ ਅੱਜ ਦਾ ਖੇਡ ਮੈਚ ਸਤ ਬਾਬਾ ਜੀ ਸ੍ਰੀ ਦੇਕੀ ਵਾਲੇ ਸਾਡਾ ਸ੍ਰੀ ਚਾਹੜ ਬਿਆਰਾ ਤੇ ਦਰਵਾ ਰਹੇ ਪੁੱਤ 46 19 ਲਾਇਓ ਲਾਇਓ ਵੀ ਜੋੜੇ ਜੋੜੀ ਮੇਰਾ ਵੀਰ ਸਤਕਾਰ ਜੋ ਸਰਪੰਚ ਬਸਤਾਨ ਸਿੰਘ ਖਵਾਣਾ ਬਹੁਤ ਬਹੁਤ ਧੰਨਵਾਦ ਕਰਦਾ ਹੋਪਾ ਪੰਚ ਥੋੜਾ ਜਿਆਦਾ ਓਵਰ ਸਾਈਜ਼ ਕੋਈ ਵੀਰੇ ਕਿੰਨਾ ਹਾਲ ਹੈ ਮੈਂ ਗਿਆ ਪ੍ਰਭਾਨ ਖੜਾ ਦੇਖੀ ਲੱਗੇ ਰੱਖੀ ਉਹ ਬਹੁਤ ਸੁਣਾ ਕੇ ਦੱਸ ਦਿੱਤਾ ਲਾਲ ਹੋ ਗਿਆ ਦਾਨੀ ਜਰੇ ਵੀਰੇ ਗੱਲ ਨਹੀਂ ਹੋਏ ਉਹ ਫਾਜੀ ਮੌਲੀ ਬਾਦਵਾਨ ਕਿਤੇ ਦੇ ਬਾਬਾ ਫਲਾਈ ਦਾ ਖੇਡ ਮੇਲਾ ਵੀ ਬਾਈ ਜੀ ਆ ਰਿਹਾ ਹੈ ਸ਼ੇਰਗੜ ਮੰਡ ਉਹ ਵੀ ਤਰੀਕ ਦੋਨੋਂ ਦਾਦਾਂਗੇ ਇੱਕ ਦੋ ਦਿਨਾਂ ਦੇ ਵਿੱਚ ਬਾਬਾ ਫਲਾਈ ਸ਼ੇਰਗੜ ਮੰਡ ਬਹੁਤ ਚੋਟੀ ਦਾ ਖੇਡ ਮੇਲਾ ਬਾਈ ਜੀ ਓਕੇ 5272 52 ਸੈਕਿੰਡ 72 ਪੁਆਇੰਟ ਦਾ ਸਮਾਂ ਲਾਹ ਗੋੜੀ ਨੇ ਚੱਲ ਭਾਈ ਇਹ ਅੰਦਰਲੇ ਪਾਸੇ ਬਾਈ ਜਿਹੜਾ ਬੈੜਾ ਇਹ ਸੇਵਾ ਸਿੰਘ ਮੇਵਾ ਸਿੰਘ ਬਲਪੋਤਾ ਬਹਾਦਰ ਸਿੰਘ ਗਜਲਾ ਯੂਕੇ ਦੁਆਬਾ ਹੱਬਾ 45 ਸੈਕਿੰਡ 48 ਪੁਆਇੰਟ ਵੀ